ਸਾਰੇ ਦਿਨ ਸੁਣਣੀਆਂ ਇਹ ਹੈ ਕਿ ਭਾਈ ਸਾਹਿਬ ਦੇ ਵਕੀਲ ਰਾਜਦੇਵ ਖਾਲਸਾ ਇਹਨਾਂ ਨੇ ਆ ਕੇ ਬਾਹਰ ਬਿਆਨ ਦਿੱਤਾ ਮੀਡੀਆ ਦੇ ਸਾਹਮਣੇ ਭਾਈ ਵੀ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਸਿੰਘਣੀ ਦੇ ਅੱਖਾਂ ਦੇ ਸਾਹਮਣੇ ਜਿਹੜੀ ਆਪਾਂ ਉਦੋਂ ਵੀ ਗੱਲ ਕੀਤੀ ਸੀਗੀ ਇਹ ਵਕੀਲ ਸਾਹਿਬ ਕੌਣ ਨੇ ਭਾਈ ਸਾਹਿਬ ਦਾ ਕੋਈ ਬਿਆਨ ਮਤਲਬ ਕੋਈ ਚੀਜ਼ ਲਿਖੀ ਹੋਈ ਜਾਂ ਮੰਨ ਲਓ ਵੀ ਕੋਈ ਵੀਡੀਓ ਜਾਂ ਕੋਈ ਇਹੋ ਜੀ ਕੋਈ ਚੀਜ਼ ਆਪਣੇ ਕੋਲ ਬਾਹਰ ਆਈ ਹੈ ਨਾ ਭਾਈ ਸਾਹਿਬ ਨੇ ਇਹ ਬਿਆਨ ਆ ਕੇ ਆਪਣੇ ਰਾਜਦੇਵ ਜੀ ਨੇ ਅਗਲੇ ਬਿਆਨ ਦਿੱਤੇ ਆਪਣੇ ਆ ਕੇ ਤੇ ਇਹ ਹੈ ਕੌਣ ਨੇ ਮੈਂ ਇੱਕ ਮੜ ਜਾ ਨਾਲ ਇੱਕ ਫੋਟੋ ਵੀ ਦਿਖਾ ਦਵਾਂ ਜੀ ਇਹ ਕੌਣ ਬੰਦੇ ਨੇ ਇਹ ਕਰਦੇ ਆਂ ਆਪਾਂ ਗੱਲਬਾਤ ਆਹ ਖੜੇ ਨੇ ਜੀ ਬਿਲਕੁਲ ਸੇਮ ਐਡਰੈਸ ਉਹੀ ਪੱਗ ਇਹਨਾਂ ਸੋਚ ਵੀ ਫੋਟੋ ਐਡਿਟ ਕੀਤੀ ਹੋਈ ਆ ਥੱਲੇ ਵਾਲਾ ਫੇਸ ਟਰਨ ਹੋਇਆ ਹੋਇਆ ਉੱਪਰ ਵਾਲਾ ਬਿਲਕੁਲ ਡਾਇਰੈਕਟ ਸਿੱਧਾ ਤੇ ਗੱਲ ਦੇ ਵਿੱਚ ਬੀਜੇਪੀ ਦਾ ਹਿਸਾਬ ਕਿਤਾਬ ਜੋ ਮੇਰੇ ਆਪਣੇ ਹੁੰਦਾ ਹੁਣ ਮੇਰਾ ਸਵਾਲ ਇਹ ਤੇ ਆ ਵੀ ਇਹਨਾਂ ਨੂੰ ਕੀ ਲੋਡ ਪੈ ਗਈ ਸੀ ਬਾਹਰ ਆ ਕੇ ਸੰਗਤ ਦੇ ਵਿੱਚ ਇਹ ਚੀਜ਼ ਦੱਸਣ ਦੀ ਕੀ ਸਿੱਖ ਕੌਮ ਨੂੰ ਪਾਗਲ ਬਣਾ ਰਹੇ ਨੇ ਸਵਾਲ ਨੰਬਰ 1 ਸਵਾਲ ਨੰਬਰ 2 ਉਹਨਾਂ ਨੇ ਮੈੱਕ ਵੀਡੀਓ ਹੋਰ ਤੋਂ ਨਾ ਆ ਬਿਆਨ ਕਿੰਨਿਆਂ ਨੇ ਸੁਣ ਲਿਆ ਮੈਂ ਸੰਗਤ ਨੂੰ ਅਪੀਲ ਕਰਦੀ ਆ ਕਿ ਸਿੱਖ ਨੌਜਵਾਨੀ ਤੇ ਹੋਰੇ ਤਸੱਦਦ ਦੇ ਵਿਰੋਧ ਵਿੱਚ ਪਿੰਡਪਿੰਡ ਆਮ ਪਾਰਟੀ ਤੇ ਭਾਜਪਾ ਦੇ ਮੰਤਰੀਆਂ ਦਾ ਵਿਰੋਧ ਕੀਤਾ ਜਾਵੇ ਬਾਕੀ ਤਾਂ ਸੁਣ ਲਿਆ ਹੋਣਾ ਤੁਸੀਂ ਸਾਰਿਆਂ ਨੇ ਮੇਰਾ ਸਿਰਫ ਇੱਥੇ ਸਵਾਲ ਨੰਬਰ 2 ਆ ਵੀ ਭਾਈ ਸਾਹਿਬ ਨੇ ਜਿਹੜਾ ਅੰਦਰੋਂ ਭੇਜਿਆ ਸੰਗਤ ਦੇ ਵਿੱਚ ਬੋਲਣ ਨੂੰ ਉਹਦੇ ਵਿੱਚ ਇਹ ਕੱਲਾ ਕਿਉਂ ਕਿ ਆ ਭਾਜਪਾ ਤੇ ਆਮ ਆਦਮੀ ਪਾਰਟੀਆਂ ਦਾ ਵਿਰੋਧ ਕੀਤਾ ਜਾਵੇ ਇਹਦਾ ਮਤਲਬ ਕਿ ਭਾਈ ਸਾਹਿਬ ਕਾਂਗਰਸੀ ਤੇ ਅਕਾਲੀ ਦਲ ਨੂੰ ਸਪੋਰਟ ਕਰ ਰਹੇ ਨੇ ਹਾਂ ਜੇ ਗੱਲ ਇੱਕ ਝੰਡੇ ਦੀ ਹੁੰਦੀ ਕਿਸੇ ਇੱਕ ਚਿਹਰੇ ਦੀ ਹੁੰਦੀ ਫਿਰ ਮੈਂ ਮੰਨਦਾ ਇਹ ਕਿਉਂ ਆਮ ਆਦਮੀ ਪਾਰਟੀ ਤੇ ਭਾਜਪਾ ਦਾ ਕਹ ਇਹ ਜੇ ਇਹ ਸੋਚਦੇ ਨੇ ਵੀ ਭਾਈ ਕਿਉਂਕਿ ਸੈਂਟਰ ਦੇ ਵਿੱਚ ਤੇ ਅੱਜ ਦੇ ਟਾਈਮ ਦੀ ਸਰਕਾਰ ਉਹ ਆ ਤਾਂ ਇਹਦਾ ਮਤਲਬ ਸਿੱਧਾ ਇਹ ਫੈਕਟ ਪੈਂਦਾ ਵੀ ਵੋਟਾਂ ਦੇ ਨੇੜੇ ਜਾ ਕੇ ਹੀ ਕਿਉ ਸਿੱਧਾ ਹੀ ਪੁਆਇੰਟ ਤਾਂ ਮੜਦਾ ਪਹਿਲਾਂ ਵੀ ਗੱਲ ਹੋ ਸਕਦੀ ਸੀ ਕੀ ਇਹ ਦਾ ਸ਼ੁਰੂਆਤ ਜਿੱਦਾਂ ਹੋ ਸਕਦੀ ਸੀ ਜਾਂ ਵੋਟਾਂ ਤੋਂ ਬਾਅਦ ਵੀ ਗੱਲ ਹੋ ਸਕਦੀ ਸੀ ਵੋਟਾਂ ਦੇ ਨੇੜੇ ਜਾ ਕੇ ਹੀ ਕਿਉਂ ਇਹ ਪੁਆਇੰਟ ਦਾ ਪਹਿਲਾ ਪੁਆਇੰਟ ਸਵਾਲ ਨੰਬਰ 3 ਆਜੋਗਾ ਹਮੜਾ ਜਾਂ ਚੱਲੀਏ ਇੱਕ ਪਾਸੇ ਬੈਠੇ ਨੇ ਆਪਣੇ ਸਿੰਘ ਭੁੱਖ ਹੜਤਾਲ ਤੇ ਉੱਤੇ ਜਿਹੜੇ ਮਤਲਬ ਨੇ ਕਿ ਭਾਈ ਸਾਹਿਬ ਦੇ ਮਾਤਾ ਪਿਤਾ ਜੀ ਭੁੱਖ ਹੜਤਾਲ ਤੇ ਬੈਠੇ ਨੇ ਅਮਰਸਰ ਦੇ ਵਿੱਚ ਮੋਰਚਾ ਲੱਗਿਆ ਹੋਇਆ ਕਿੰਨੇ ਕਿੰਨੇ ਬੰਦੇ ਆਪਾਂ ਇਹਦੀ ਗੱਲ ਕਰੀਏ ਆਪਾਂ ਪ੍ਰੈਕਟੀਕਲ ਗੱਲ ਕਰਦੇ ਹਾਂ 1 ਲੱਖ ਰੁਪਇਆ ਨਾ ਮਦੋਂਗਾ ਦੁਵਾਰਚੀ ਫੇਰ 10 ਦਿਨ 10 ਦਿਨ ਮੈਨੂੰ ਇੱਕ ਬੰਦਾ ਦੇ ਦਿਓ ਉਹਨੂੰ ਮੈਂ 10 ਦਿਨ ਰੱਖੂਗਾ ਭੁੱਖਾ ਬਿਲਕੁਲ ਭੁੱਖਾ ਇਹ ਜਵਲੀਆਂ ਨਹੀਂ ਹੈਗੀਆਂ ਇਹ ਤੁਹਾਡੇ ਦਿਮਾਗ 'ਚ ਖੋਪੜੀਆਂ 'ਚ ਪਾਣੀ ਨਹੀਂ ਗੱਲ ਏ 10 ਦਿਨ ਰਹੂਗਾ ਮੈਂ ਉਹ ਰੱਖੂਗਾ ਮੈਂ ਭੁੱਖਾ ਨਾ ਉਹਦੇ ਅੰਦਰ ਮੈਂ ਅੰਨ ਦਾ ਇੱਕ ਵੀ ਦਾਣਾ ਨਹੀਂ ਜਾਣ ਦਊਗਾ ਇੱਕ ਵੀ ਜਣਕੇ ਪਾਣੀ ਦਾ ਘੁੱਟ ਨਹੀਂ ਪੀਣ ਦਊਗਾ ਮੈਨੂੰ ਭੁੱਖ ਹੜਤਾਲ ਦਾ ਮਤਲਬ ਦੱਸ ਦੋ ਤੁਸੀਂ ਕਿਵੇਂ ਸਮਝਦੇ ਹੋ ਆ ਜੋ ਮਰਜੀ ਕਰ ਲੀ ਗੱਲ ਨਾਲ ਮੈਂ ਪ੍ਰੂਫ ਵੀ ਦਿਖਾਉਂਗਾ ਖਾਲਸਾ ਜੀ ਕਹਿ ਰਹੇ ਨੇ 18 ਦਿਨ ਹੋ ਗਏ ਭੁੱਖ ਹੜਤਾਲ ਰੱਖੀ ਨੂੰ ਵੀ ਇੰਨੀ ਜ਼ਿਆਦਾ ਮਾੜੀ ਹਾਲਾਤ ਆ ਪਰ ਮਾਤਾ ਜੀ ਤਾਂ 17 ਤਰੀਕ ਨੂੰ ਬੈਠ ਕੇ ਭਾਸ਼ਣ ਦੇ ਵਿੱਚ ਕਹਿ ਰਹੇ ਨੇ ਆਪਣੀ ਰੈਲੀ ਵਿੱਚ ਜਿਹੜੀ ਸੰਬੋਧਨ ਕਰ ਰਹੇ ਸਿੱਖ ਸੰਗਤ ਨੂੰ ਬਿਲਕੁਲ ਚੰਗੇ ਤਰੀਕੇ ਨਾਲ ਬੈਠੇ ਨੇ ਤੁਸੀਂ ਕੀ ਸਿੱਖ ਕੌਮ ਪਾਗਲ ਬਣਾਈ ਹੋਈ ਆ ਇਹ ਚੀਜ਼ ਦਾ ਜਵਾਬ ਦਿਓ ਪ੍ਰੈਕਟੀਕਲ ਜਵਾਬ ਦਿਓ ਆ ਜਿਹੜੇ ਨੇ ਕਮੈਂਟ ਕੀਤਾ ਗगन ਸਿੰਘ ਲੁਧਿਆਣੇ ਵਾਲੇ ਨੇ ਗੱਲ ਸੁਣ ਲੈ ਮੇਰੇ ਪਿੰਡ ਵਾਲਿਆ ਤੂੰ ਲੁਧਿਆਣਾ ਮੈਂ ਵੀ ਲੁਧਿਆਣੇ ਵਾਲਾ ਜੇ ਤੁਹਾਡੀ ਖੋਪੜੀਆਂ ਦੇ ਵਿੱਚ ਨਾ ਦੇਸੀ ਕਿਉਂ ਵੜਿਆ ਹੋਇਆ ਉਹਨੂੰ ਕੱਢਣ ਦੀ ਕੋਸ਼ਿਸ਼ ਕਰੋ ਬਾਹਰਲੇ ਲੋਕ ਜਿਹੜੇ ਐਨਆਰਆਈ ਲੋਕ ਬੈਠੇ ਨੇ ਇਕੱਲੇ ਪਾਗਲ ਨਹੀਂ ਹੈਗੇ ਇਹ ਇਹ ਚੀਜ਼ਾਂ ਦੇ ਸਵਾਲ ਇਕੱਲੇ ਅਸੀਂ ਨਹੀਂ ਆਪਣੀਆਂ ਵਿਰੋਧੀਆਂ ਪਾਰਟੀ ਵੀ ਠਾ ਰਹੀਆਂ ਨੇ ਇੱਕ ਬੰਦਾ ਭੁੱਖ ਹੜਤਾਲ ਤੇ ਬੈਠਾ ਹੋਵੇ ਤੇ 17 ਤਰੀਕ ਨੂੰ ਬਿਲਕੁਲ ਬੈਠ ਕੇ ਸੰਗਤ ਦੇ ਵਿੱਚ ਦਰਸ਼ਨ ਦੇ ਕੇ ਫੇਰ ਮੈਂ ਕਹਿੰਨਾ 1 ਲੱਖ ਰੁਪਏ ਨਾਮ ਦੂੰਗਾ ਫੇਰ ਦੁਆਰ ਚੀ 10 ਦਿਨ ਮੈਨੂੰ ਦੇ ਦੇ ਕੋਈ ਬੰਦਾ ਭੁੱਖ ਹੜਤਾਲ ਤੇ ਮੈਂ ਬਿਠਾਉਂਗਾ ਟਕਾ ਕੇ ਇੱਕ ਵੀ ਅੰਨ ਦਾ ਅੰਦਰ ਦਾਣਾ ਨਹੀਂ ਜਾਣ ਦਊਗਾ ਇੱਕ ਵੀ ਪਾਣੀ ਦਾ ਜਾਣ ਨਹੀਂ ਦਊਗਾ ਜੇ ਬੰਦਾ ਹਿੱਲ ਕੇ ਦਿਖਾਵੇ 11ਵੇਂ ਦਿਨ ਮੈਨੂੰ ਜੇ ਤੂੰ ਹਿੱਲਦਾ ਇੱਥੇ ਤਾਂ ਆਪਣੇ ਭਾਸ਼ਣ ਦਿੱਤੇ ਜਾ ਰਹੇ ਨੇ ਸੋ ਇਹ ਸਵਾਲ ਸਾਰੇ ਨੇ ਉਸ ਤੋਂ ਬਾਅਦ ਮਾਨ ਸਾਹਿਬ ਜੀ ਦਾ ਬਿਆਨ ਆਉਂਦਾ ਮੀਡੀਆ ਵਾਲਿਆਂ ਨੇ ਪੁੱਛਦ ਨੇ ਮਾਨ ਸਾਹਿਬ ਨੂੰ ਵੀ ਭਾਈ ਜਿਹੜੇ ਐਨਐਸਏ ਜੀ ਨਾਲ ਤੇ ਲੱਗੀ ਹੋਈ ਆ ਬੜਾ ਅਫਸੋਸ ਆ ਮੈਨੂੰ ਅਫਸੋਸ ਆ ਮੈਨੂੰ ਬਹੁਤ ਵੀ ਜਿਹੜੇ ਆਪਣੇ ਸਿੰਘਾਂ ਦੀ ਜਿਹੜੇ ਇਹਨਾਂ ਨੇ 3 ਮਹੀਨੇ ਹੋਰ ਬਿਤਾਤੇ ਮੈਂ ਤਾਂ ਚਾਹਾਂ ਸੀਗੀ ਬਾਹਰ ਆਣ ਉਹ ਪਰ ਇਹ ਤਾਂ 3 ਮਹੀਨੇ ਹੋਰ ਬਿਤਾਤੇ ਬੜਾ ਅਫਸੋਸ ਆ ਮੈਨੂੰ ਇਹ ਵੀ ਗੱਲ ਕਹਿੰਦੇ ਨੇ ਵੀ ਜਿਹੜਾ ਮਾਨ ਸਾਹਿਬ ਨੇ ਇਹਨਾਂ ਨੂੰ ਇੱਕ ਵਾਰ ਸੰਗਤ ਨੇ 1990 ਦੇ 1999 ਦੇ ਦਹਾਕੇ ਵਿੱਚ ਐਮਪੀ ਬਣਾ ਕੇ ਬਾਹਰ ਕੱਢਿਆ ਸੀਗਾ ਤੇ ਅੱਜ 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 ਦੇ ਟਾਈਮ ਦੇ ਵਿੱਚ ਮਾਨ ਸਾਹਿਬ ਜੀ ਉਹ ਚੀਜ਼ ਤੋਂ ਮੁਕਰ ਗਏ ਉਹ ਆਪਣੇ ਪੁਰਾਣੇ ਸਿੰਘ ਜਿਹੜੇ 30 ਸਾਲ ਪਹਿਲਾਂ ਬੰਦੀ ਜੰਗੇ ਉਹ ਬੈਠੇ ਨੇ ਜਿਨ੍ਹਾਂ ਦੇ ਵਿੱਚ ਉਹ ਵੀ ਐਮਪੀ ਬਣ ਕੇ ਬਾਹਰ ਨਿਕਲ ਸਕਦੇ ਸੀਗੇ ਹੁਣ ਵੀ ਨਿਕਲ ਸਕਦੇ ਨੇ ਜੇ ਐਮਪੀ ਬਣ ਕੇ ਹੀ ਬੰਦਾ ਬਾਹਰ ਨਿਕਲਦਾ ਜੇ ਬਿਰੂ ਗੜਾਲੇ ਵੀ ਬਾਹਰ ਆ ਸਕਦੇ ਨੇ ਪਰ ਕਿਉਂ ਪਰ ਮਾਨ ਸਾਹਿਬ ਜੀ ਨੇ ਆਪਣਾ ਬਿਆਨ ਹੀ ਬਦਲਤਾ ਆਜੋ ਸੁਣਾਈਏ ਮਾਨ ਸਾਹਿਬ ਦਾ ਬਿਆਨ ਪਰ ਸਭ ਪਿੱਛੇ ਪਾਸੇ ਤੋਂ ਵੋਟਾਂ ਪਾਉਂ ਮਾਨ ਸਾਹਿਬ ਪਿਛਲੇ ਦਿਨਾਂ ਦੇ ਦੌਰਾਨ ਚਰਚਾ ਵਿੱਚ ਸਾਬਦੇ ਲੋਕ ਜਿਹੜੇ ਸਿੰਘਾਂ ਦੇ ਉੱਪਰ ਐਨਐਸਏ ਲੱਗਿਆ ਉਹਨਾਂ ਨੂੰ ਟੇਟਾ ਦਿੱਤੇ ਜਾਂ ਸਕਦੇ ਆ ਨੀ ਕੀ ਸੱਚ ਹੈ ਨੀ ਅਸੀਂ ਜੀ ਤੇ ਹਰਕੁਸ਼ ਪਰਸਪਤ ਕਿ ਲੋ ਜੀ ਮਾਨ ਸਾਹਿਬ ਵੀ ਮੁਕਰ ਗਏ ਹੁਣ ਮੈਨੂੰ ਜਵਾਬ ਦਿਓ ਕਿ ਸਿੱਖ ਜਿਹੜੀ ਕੌਮ ਆ ਉਹ ਇੰਨੀ ਜ਼ਿਆਦਾ ਆਪਣੇ ਆਪ ਨੂੰ ਖਾਲਸਾ ਦਾ ਪਹਿਲਾ ਅਸੂਲ ਤਾਂ ਇਹ ਆ ਵੀ ਝੂਠ ਕਦੇ ਬੋਲਣਾ ਨਹੀਂ ਹੈਗਾ ਇਹ ਝੂਠ ਕਿਉਂ ਪਰੋਸਿਆ ਜਾ ਰਿਹਾ ਸੰਗਤ ਦੇ ਵਿੱਚ ਫੇਰ ਉਹਦਨਾ ਵਕੀਲ ਸਾਹਿਬ ਜੀ ਜਿਹੜੇ ਕਹਿ ਰਹੇ ਨੇ ਵੀ ਭਾਈ ਸਾਹਿਬ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ ਨੇ ਉਹਦਾ ਦਾ ਮੈਡੀਕਲ ਕਿੱਥੇ ਹੋਇਆ ਕਿਹੜੇ ਹਸਪਤਾਲ 'ਚ ਹੋਇਆ ਇਹ ਕਾਨੂੰਨ ਆ ਇੰਡੀਆ ਦੇ ਵਿੱਚ ਜੇ ਕੋਈ ਜੇਲ੍ਹ ਦੇ ਵਿੱਚ ਕੋਈ ਬੰਦਾ ਬਿਮਾਰ ਆ ਕੋਈ ਵੀ ਬੰਦਾ ਹੋਵੇ ਉਹਨੂੰ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਲਿਆਓ ਮੈਡੀਕਲ ਰਿਪੋਰਟ ਕਿੱਥੇ ਆ ਹੋਰ ਸਾਰੇ ਦਾ ਵੀ ਭਾਈ ਸਾਹਿਬ ਬਿਲਕੁਲ ਸਹੀ ਹੁਣ ਇਹ ਜਿਹੜਾ ਵਕੀਲ ਬੀਜੇਪੀ ਦੇ ਵਿੱਚ ਗਿਆ ਬੀਜੇਪੀ ਦੇ ਵਿੱਚ ਗਿਆ ਵਕੀਲ ਇਹ ਮੋਦੀ ਉਹਨਾਂ ਨੂੰ ਜਾ ਕੇ ਰਲਿਆ ਹੁਣ ਇਹ ਗੱਲ ਦਾ ਜਵਾਬ ਕੌਣ ਦੇਊਗਾ ਭਾਈ ਸਾਹਿਬ ਦਾ ਵਕੀਲ ਹੈ ਇਹਦਾ ਕੀ ਕੱਢੀ ਅਸੀਂ ਮਤਲਬ ਹੈ ਕਿਸੇ ਕੋਲ ਜਵਾਬ ਇਹ ਕੱਲੇ ਅਸੀਂ ਨਹੀਂ ਜਿਹੜੀਆਂ ਆਪਣੀਆਂ ਵਿਰੋਧੀ ਪਾਰਟੀਆਂ ਜਿਹੜੇ ਸਿੱਖ ਐਂਟੀ ਬੰਦੇ ਬੈਠੇ ਨੇ ਨਾ ਉਹਨਾਂ ਨੂੰ ਵੀ ਸਾਰਾ ਕੁਝ ਪਤਾ ਆਪਣਾ ਮਜ਼ਾਕ ਆਪਾਂ ਆਪ ਢਾ ਰਹੇ ਹਾਂ ਫੇਰ ਮੈਂ ਰਿਪੀਟ ਕਰਦਾ ਭੋਖਾ ਹੜਤਾਲ ਜਿਹੜੀ ਰੱਖੀ ਗਈ ਆ 1 ਲੱਖ ਰੁਪਇਆ ਨਾਮ ਦੂੰਗਾ ਇੰਡੀਆ ਦਾ 1 ਲੱਖ ਰੁਪਇਆ ਆਪਣੇ ਪੱਲਿਓ ਨਾਮ ਦੂੰਗਾ ਕਿਸੇ ਤੋਂ ਮੰਗੂਗਾ ਨਹੀਂ 10 ਦਿਨ ਮੈਨੂੰ ਬੰਦਾ ਦੇ ਦਿਓ ਇੱਕ ਵੀ ਦਾਣਾ ਮੈਂ ਅੰਦਰ ਨਹੀਂ ਜਾਣ ਦੇਣਾ ਇੱਕ ਵੀ ਪਾਣੀ ਦਾ ਘੁੱਟ ਨਹੀਂ ਪੀਣ ਦਿਆ ਮੈਂ ਤੁਸੀਂ ਭੁੱਖ ਹੜਤਾਲ ਕਹਿੰਦੇ ਕਿਹਨੂੰ ਨੇ ਇਹ ਗੱਲ ਦਾ ਮੈਨੂੰ ਜਵਾਬ ਦੇ ਦਿਓ ਕੀ ਭੁੱਖ ਹੜਤਾਲ ਰੱਖਣ ਨਾਲ ਆਪਾਂ ਆਪਣੇ ਸਿੰਘਾਂ ਨੂੰ ਬਾਹਰ ਕਢਾ ਲਿਆ ਕੀ ਭੁੱਖ ਹੜਤਾਲ ਰੱਖਣ ਨਾਲ ਆਪਾਂ ਨੂੰ ਕੋਈ ਨਤੀਜਾ ਮਿਲ ਗਿਆ ਸਮਾਂ ਤੇ ਤਿੰਨ ਮਹੀਨਿਆਂ ਦਾ ਹੋਰ ਵਧਾਤੇ ਆਪਾਂ ਨੇ ਕਿਉਂ ਕਹਿੰਦਾ ਸੀਗਾ ਮੈਂ ਅੱਜ ਤੱਕ ਖਾਲਸੇ ਨੇ ਕਦੇ ਭੁੱਖ ਹੜਤਾਲ ਰੱਖੀ ਆ ਕਿਉਂ ਆਪਾਂ ਲੇਲੜੀਆਂ ਕੱਢਦੇ ਇਹਨਾਂ ਮੁਰੇ ਅਸੀਂ ਨਹੀਂ ਕੱਢਣੀਆਂ ਅਸੀਂ ਨਹੀਂ ਕੱਢਣੀਆਂ ਜੇ ਅਸੀਂ ਇਹਨਾਂ ਦੇ ਐਂਟੀ ਖੜੇ ਆ ਤਾਂ ਐਂਟੀ ਖੜਾਂਗੇ ਪਹਿਲਾ ਮਰਨ ਕਬੂਲ ਇਹ ਕੀ ਦਾ ਮਤਲਬ ਕੀ ਬਣਦਾ ਜੇ ਸਿੱਖ ਧਰਮ ਦੇ ਵਿੱਚ ਜਣਾ ਸਭ ਤੋਂ ਪਹਿਲਾ ਮਰਨਾ ਕਬੂਲ ਕਰੋ ਸ਼ਹੀਦੀ ਦੇਣੀ ਕਬੂਲ ਕਰੋ ਪਰ ਆਪਣੇ ਬੰਦੇ ਕੀ ਕਰਦੇ ਨੇ ਫੇਰ ਮੈਦਵਾਰ ਚੀ ਕਹਿ ਦਿੰਨਾ ਲੇਲੜੀਆਂ ਅਨਕਲ ਰਹੀਆਂ ਨੇ ਵੀ ਬਚਾ ਲੋ ਹੁਣ ਨਹੀਂ ਕਰਦੇ ਬਚਾ ਲੋ ਹੁਣ ਨਹੀਂ ਕਰਦੇ ਇਹਦਾ ਕੀ ਮਤਲਬ ਕੱਢੀਏ ਜਿਹੜੇ ਐਂਟੀ ਸਿੱਖੜੇ ਲੋਕ ਬੈਠੇ ਨੇ ਉਹ ਹੱਸ ਰਹੇ ਨੇ ਅੱਜ ਟਾਈਮ ਆਪਣੇ ਤੇ ਆਪਣੀਆਂ ਬਿਟਿਓ ਆਪਣੇ ਬੰਦਿਆਂ ਦੀਆਂ ਵੀਡੀਓ ਫੋਟੋਆਂ ਐਡਿਟ ਕਰ ਕਰਕੇ ਉਹ ਲੋਕਾਂ ਮੂਰੇ ਪ੍ਰੋਸ ਰਹੇ ਨੇ ਕੀ ਕੱਢੀ ਇਹਦਾ ਮਤਲਬ ਅਸੀਂ ਕੀ ਛੇਦ ਲਈ ਇਹਨਾਂ ਤੋਂ ਇੱਕ ਪਾਸੇ ਮਾਤਾ ਜੀ 18 ਦਿਨ ਕਹਿੰਦੇ ਖਾਲਸਾ ਜੀ ਆਪ ਬੋਲ ਰਹੇ ਨੇ ਮੈਂ ਪ੍ਰੂਫ ਦਿਖਾ ਰਿਹਾ ਨਾਲ ਦੀ ਨਾਲ ਪ੍ਰੂਫ ਖਾਲਸਾ ਬੋਲ ਰਿਹਾ ਆਪ ਕਹਿੰਦਾ 20 ਦਿਨ ਹੋ ਗਏ 18 ਦਿਨ ਕਹਿੰਦੇ ਮਾਤਾ ਜੀ ਤੋਂ ਹਿਲ ਨਹੀਂ ਹੁੰਦਾ ਹੈਗਾ 17 ਦਿਨ ਤੋਂ ਮਾਤਾ ਜੀ ਬੈਠੇ ਆਪਣਾ ਬਿਆਨ ਦੇ ਰਹੇ ਨੇ ਉਹ ਫਿਰ ਕਿੱਥੋਂ ਆ ਗਈ ਇਹਨਾਂ એનર્ਜੀ ਬਿਆਨ ਦੇਣ ਦੇ ਵਿੱਚ ਬੈਠ ਕੇ ਸਟੇਜ ਦੇ ਉੱਤੇ ਇੰਨੀ એનર્ਜੀ ਕਿੱਥੋਂ ਆਈ ਆ ਹੋ ਇਹ ਸਿਰਫ ਬੰਦੇ ਉਹੀ ਸਮਝ ਸਕਦੇ ਜਿਹੜੇ ਦਿਮਾਗ ਤੋਂ ਬਿਲਕੁਲ ਦਰੋਸਤ ਨੇ ਜਿਹੜੇ ਹੈਗੀਆਂ ਭੇਡਾਂ ਨੇ ਨਾ ਉਹ ਨਹੀਂ ਸਮਝ ਸਕਦੀਆਂ ਇਹਦਾ ਗੱਲ ਦਾ ਜਵਾਬ ਮੈਨੂੰ ਦੇ ਦਿਓ ਤੱਥਾਂ ਦੇ ਨਾਲ ਤਰਕ ਦੇ ਨਾਲ ਮੈਨੂੰ ਜਵਾਬ ਦਿਓ ਜਿਹੜੇ ਬੰਦੇ ਨੇ ਵੀ ਮੇਰੇ ਨਾਲ ਗੱਲ ਕਰਨੀ ਆ ਤਰਕ ਨਾਲ ਜਵਾਬ ਦਿਓ 10 ਦਿਨ ਮੈਂ ਫੇਰ ਕਹਿਣਾ ਦੁਬਾਰਾ ਚ ਰਿਪੀਟ ਕਰ ਦਿੰਨਾ 10 ਦਿਨ ਬੰਦਾ ਮੈਂ ਭੁੱਖਾ ਰੱਖੂੰਗਾ ਫਿਰ ਕਿਹਦੇ ਦਿਹਾਵੇ 11ਵੇਂ ਦਿਨ ਕਿਧਰ ਨੂੰ ਖਿਲਦਾ ਬਾਪੂ ਸੂਰਤ ਸਿੰਘ ਯਾਦ ਆ? ਕਿ ਮੈਂ ਯਾਦ ਕਰਾ ਦਵਾਂ? ਸਰੀਰ ਦਾ ਪੂਰੇ ਦਾ ਪਿੰਜਰਾ ਬਣ ਗਿਆ ਸੀਗਾ ਉਹ ਹੁੰਦੀ ਆ ਭੁੱਖ ਹੜਤਾਲ ਹਸਪਤਾਲ ਚ ਆਪਣੇ ਆਪ ਨੂੰ ਬੰਦੀ ਸਿੰਘਾਂ ਦੀ ਭੁੱਖ ਹੜਤਾਲ ਰੱਖ ਕੇ ਆਪ ਆਪਣੇ ਆਪ ਨੂੰ ਹਸਪਤਾਲ ਦੇ ਵਿੱਚ ਪਹੁੰਚਾ ਲਿਆ ਤੇ ਆਪਣੇ ਵਾਲ ਕੀ ਕਰਦੇ ਨੇ ਆ ਬਿਆਨ ਦਿੱਤਾ ਫਿਰ ਬਿਆਨ ਕੀ ਦਿੱਤਾ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਮੈਂਬਰਾਂ ਜਿਹੜੇ ਵਰਕਰ ਨੇ ਇਹਨਾਂ ਨੂੰ ਇਹਨਾਂ ਦਾ ਵਿਰੋਧ ਕਰੋ ਕਿ ਅਕਾਲੀ ਦਲ ਸਹੀ ਆ ਕਿ ਕਾਂਗਰਸ ਸਹੀ ਆ ਉਹ ਵੀ ਕਲੀਅਰ ਕਰ ਦਿੰਦੇ ਕਿਸੇ ਪੰਥ ਦੀ ਇੱਕ ਦੀ ਗੱਲ ਕਰ ਲੈਂਦੇ ਕਿਸੇ ਇੱਕ ਚਿਹਰੇ ਨੂੰ ਮੂਰੇ ਲਿਆ ਦੰਦੇ ਵੀ ਭਾਈ ਅਸੀਂ ਤਾਂ ਬੈਠੇ ਆਂ ਜੇਲ੍ਹ 'ਚ ਸਾਨੂੰ ਬੜਾ ਕੇ ਐਮਪੀ ਕੱਢੋ ਪਰਮਾਨ ਸਾਹਿਬ ਤਾਂ ਮੁੱਕ ਗਏ ਜਿਹੜੇ ਸ਼੍ਰੋਮਣੀਆਂ ਅਕਾਲੀ ਦਲ ਦੇ ਜਿਹੜੇ ਮੂਰੇ ਤੁਸੀਂ ਮੋਦਬਰ ਬਣਾਏ ਹੋਏ ਨੇ ਉਹ ਤਾਂ ਕਹਿੰਦੇ ਅਸੀਂ ਤਾਂ ਕਿਸੇ ਨੂੰ ਕਿਹਾ ਨਹੀਂ ਭਾਈ ਅਸੀਂ ਐਨਐਸਏ ਦੇ ਜਿਹੜੇ ਬੰਦੇ ਆਂ ਬਾਣੇ ਬੈਠੇ ਨੇ ਸਿੰਘ ਉਹ ਵੀ ਉਹਨਾਂ ਨੂੰ ਟਿਕਟ ਦਵਾਂਗੇ ਅਸੀਂ ਫੇਰ ਆਜੋ ਦੂਜੇ ਆਪਣੇ ਆਪਣੇ ਦੂਜੇ ਸਵਾਲ ਤੇ ਆਜੋ ਭਾਈ ਜਗਤਾਰ ਸਿੰਘ ਹਵਾਰਾ ਦੀ ਅੱਜ ਤੱਕ ਕਿਸੇ ਨੇ ਕਿੰਨਿਆਂ ਨੇ ਮੋਬਾਈਲ ਦੇ ਉੱਤੇ ਰਿਕਾਰਡਿੰਗ ਸੁਣੀ ਆ ਝੂਠ ਨਾ ਬੋਲਿਓ ਸੱਚ ਦੱਸਿਓ ਕਦੇ ਸੁਣਿਆ ਭਾਈ ਸਾਹਿਬ ਦੀ ਆਪਣੇ ਜਗਤਾਰ ਸਿੰਘ ਹਵਾਰਾ ਜਾਂ ਆਪਣੇ ਜਿਹੜੇ ਬੰਦੀ ਸਿੰਘ ਤਿਹਾਰ ਜੇਲ੍ਹ ਚ ਬੈਠੇ ਨੇ ਉਹਨਾਂ ਦੀ ਰਿਕਾਰਡਿੰਗ ਆ ਫੋਨ ਤੇ ਬਾਹਰ ਸੰਗਤ ਵਿੱਚ ਆਈਆਂ ਨੇ ਨਾ ਉਹ ਚਿੱਠੀਆਂ ਲਿਖ ਕੇ ਭੇਜਦੇ ਨੇ ਆਪਾਂ ਨੇ ਲਾਰੈਂਸ ਵਿਜ਼ਨ ਹੋਈ ਦੀ ਜਾਂ ਇੰਟਰਵਿਊ ਆਈ ਸੀ ਉੱਤੇ ਰੌਲਾ ਪਾ ਲਿਆ ਆਪਣੇ ਬੰਦਿਆਂ ਨੇ ਦੱਸੋ ਜੀ ਕਿਵੇਂ ਹੋਈ ਆ ਦੱਸੋ ਜੀ ਕਿਵੇਂ ਹੋਈ ਆ ਜਦ ਆਪਣੇ ਭਾਈ ਸਾਹਿਬ ਦੀ ਇੰਟਰਵਿਊ ਨਿਕਲੀ ਆ ਬਾਹਰ ਰਿਕਾਰਡਿੰਗ ਨਿਕਲੀ ਆ ਕੱਲ੍ਹ ਸੀ ਦੀ ਨਿਕਲੀ ਆ ਭਾਈ ਅਮਰਤਪਾਲ ਦੀ ਨਿਕਲੀ ਆ ਦੋ ਚਾਰ ਸਿੰਘਾਂ ਦੀ ਹੋਰ ਆਈ ਆ ਬਾਹਰ ਕੋਈ ਬੋਲਿਆ ਕਿਸ ਨੇ ਪੁੱਛਿਆ ਵੀ ਇਹ ਕਿਵੇਂ ਬਾਹਰ ਆਈ ਆ ਉਹਨੇ ਕੋਲ ਫੋਨ ਕਿਵੇਂ ਪਹੁੰਚੇ ਕੌਣ ਉਹਨਾਂ ਦੇ ਪਿੱਛੇ ਇਹ ਸਿਰਫ ਮੈਂ ਪ੍ਰੈਕਟੀਕਲ ਇੱਕ ਜਿਵੇਂ ਜਵਾਨ ਦਿਖਾ ਰਹੇ ਹਾਂ ਬੋਲ ਕੇ ਦੱਸ ਰਹੇ ਹਾਂ ਜਿਹਨੂੰ ਕਸਰ ਆ ਨਾ ਮੈਨੂੰ ਕਹਤੇ ਇਹ ਪੁਆਇੰਟ ਤੱਕ ਨਾ ਲੈ ਕੇ ਆ ਜਾਵੀਂ ਮੈਂ ਜਿਹੜਾ ਮੇਰੇ ਕੋਲ ਜਗਾੜ ਪਿਆ ਮੈਂ ਉਹ ਵੀ ਬਾਹਰ ਕੱਢਦਾ ਮਾਂ ਹੋਰ ਤੇ ਉੱਤੇ ਸਵਾਲ ਦੇਣੇ ਫਿਰ ਤੈਨੂੰ ਜਵਾਬ ਦੇਣੇ ਔਕੇ ਹੋ ਜਾਣੇ ਨੇ țeḍḍā nā baṇo gurū sāb de hukm te challo jhooth bolṇā karo band sangat nu gumrāh karnā karo band ਹੁਣ ਸਮਝ ਆਊਗਾ ਮੈਂ ਸਿਰਫ ਇੱਕ ਕਨਫੇਸ ਟੂ ਫੇਸ ਫਿਰ ਮੈਂ ਪ੍ਰੈਕਟੀਕਲ ਦੇ ਵਿੱਚ ਵੀ ਆਊਂਗਾ ਪ੍ਰੈਕਟੀਕਲ ਤੇ ਜਵਾਬ ਦੇਣਾ ਸੰਗਤ ਨੂੰ ਤੁਹਾਨੂੰ ਔਖਾ ਹੋਏਗਾ ਬੜਾ ਜਗੜ ਪਿਆ ਆਪਣੇ ਕੋਲ ਦੀਪ ਸਿੱਧੂ ਜਿਹੜਾ ਬੰਦਾ ਸੀ ਨਾ ਨੰਬਰ 1 ਬੰਦਾ ਨੰਬਰ 1 ਬੰਦਾ ਖਰਾ ਬੰਦਾ ਸੀ ਉਹ ਕਿਉਂ ਇਹਨਾਂ ਤੋਂ ਟੁੱਟਿਆ ਸੀਗਾ ਉਹ ਨੂੰ A ਤੋਂ Z ਤੱਕ ਸਾਰਾ ਕੁਝ ਪਤਾ ਦੀਪ ਨੂੰ ਸਾਰਾ ਕੁਝ ਪਤਾ ਲੱਗਿਆ ਸੀ ਉਹਨੂੰ ਉਸ ਟਾਈਮ ਵੀ ਕਿੱਥੇ ਕੀ ਹੋ ਰਿਹਾ ਕੌਣ ਕੌਣ ਬੰਦੇ ਇਹਦੇ ਪਿੱਛੇ ਨੇ ਕਿਵੇਂ ਤਿਆਰ ਹੋਇਆ ਸਾਨੂੰ ਇੱਥੇ ਤੱਕ ਨਾ ਲੈ ਕੇ ਆ ਜਿਓ ਵੀ ਅਸੀਂ ਕੌਮ ਦਾ ਯਮੇ ਕਹਿ ਦਿੰਨੇ ਆ ਵੀ ਜਿਹੜੀ ਆਪਣੀ ਕੌਮ ਆ ਸਿੱਖ ਕੌਮ ਵੀ ਉਹਦਾ ਦਿਲ ਤੋੜਦੀ ਅਸੀਂ। ਜੋ ਇਹ ਸਵਾਲ ਨੇ ਜੇ ਕਿਸੇ ਕੋਲ ਜਵਾਬ ਹੈਗਾ ਤਾਂ ਦੇ ਦਿਓ ਮੈਨੂੰ ਜਰੂਰ। ਕਿਵੇਂ ਆਇਆ? ਕੀ ਸਾਹ ਭਾਈ ਸਾਹਿਬ ਜੀ ਹੁਣ ਬਿਲਕੁਲ ਸਹੀ ਨੇ ਖੂਨ ਦੀਆਂ ਉਲਟੀਆਂ ਬੰਦ ਹੋ ਚੁੱਕੀਆਂ ਨੇ। ਜਿਹੜਾ ਵਕੀਲ ਕਹਿੰਦਾ ਸੀ ਕਿਸੇ ਟਾਈਮ ਵੀ ਡੈਥ ਹੋ ਸਕਦੀ ਆ ਕੀ ਭਾਈ ਸਾਹਿਬ ਸਹੀ ਨੇ ਹੁਣ? ਇਹਦਾ ਜਵਾਬ ਦੇ ਦਿਓ ਮੈਨੂੰ।